ਆਲੇ ਨੇ ਮੈਨੂੰ ਕਿਹਾ ਆਸ ਨੂੰ ਦੇ ਚਾਹੇਗਾ ਅਰੇਂਸ ਕਰਦੇ ਨੇ ਕਿਹਨੇ ਕਿਹਨੂੰ ਲਖਤਾਂ ਦਾ ਮਾਮਲਾ ਹੋ ਸਕਦਾ ਹੋਰ ਤੋਂ ਕਿਹਨੂੰ ਕਿਹਨੂੰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਤੁਸੀਂ ਕੋਈ ਫੋਨ ਪਰ ਅਗੇ ਕਿਤੇ ਸਾਡੇ ਸਾਡੇ ਜੀ ਆਇਆਂ ਨੂੰ ਪਾਇਆ ਹਟਾ ਟੋਟਾ ਨਹੀਂ ਜੇ ਇੱਕ ਫਾਈਲ ਦੀ ਸਰਕਾਰ ਜਮਾ ਮੇਰੀ ਦੇ ਸਾਰੇ ਡਾਕੂਮੈਂਟ ਸਰਕਾਰ ਆਪ ਮੈਂ ਉੱਥੇ ਲੈ ਆਉਂਦਾ ਕਿ ਫਿਰ ਫੋਨ ਨੰਬਰ ਦੇ ਰੱਖੋ ਮੁੰਡਾ ਆਉਂਦਾ ਜਿਵੇਂ ਕਿ ਕਰਦੇ ਹੋ ਆਪਣੇ ਕਬਰ ਮਿਲੀ ਸੀ ਜਿੱਥੇ ਕਿ ਕਿ ਡਰਗ ਰੀਹੈਬਿਲੀਟੇਸ਼ਨ ਸੈਂਟਰ ਬਾਹਰ ਕਨਵਸ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਵਿੱਚ ਇੱਕ ਸੈਂਟਰ ਹੈਗਾ ਸਾਡੇ ਕੋਲ ਇਹਦੀ ਕੋਈ ਅਥਾਰਾਈਜੇਸ਼ਨ ਨਹੀਂ ਹੈਗੀ ਜ਼ਿਲ੍ਹੇ ਤੇ ਤੇ ਸੀ ਉਹ ਚੈਕਿੰਗ ਕਰਨ ਆਏਗੇ ਅਨੌਥਰਾਇਜ਼ ਸੈਂਟਰ ਕੋਈ ਚੱਲਦਾ ਪਿਆ ਤੇ ਉਹਨੂੰ ਜਾ ਕੇ ਜਿੱਦ ਕਿ ਦੇਖਿਆ ਜਾ ਕੇ ਕੀ ਚੈਕਿੰਗ ਹੋ ਕੀ ਰਿਹਾ ਇੱਥੇ ਆਏ ਆ ਤੇ ਇੱਥੇ ਸੀ ਦੇਖਿਆ ਕਿ ਉਹ ਬੋਰਡ ਵੀ ਲੱਗਾ ਇਹਨਾਂ ਕੋਲ ਇੱਕ ਰਿਕਾਰਡ ਵੀ ਹੈ ਕਿ ਇਹਨਾਂ ਨੇ ਅਪਲਾਈ ਕੀਤਾ ਸੀ 2021 ਵਿੱਚ ਇਨਸਪੈਕਸ਼ਨ ਵੀ ਹੋਈ ਹੋਈ ਹੈ ਜ਼ਿਲ੍ਹੇ ਵੱਲੋਂ ਲੇਕਿਨ ਉਸ ਤੋਂ ਬਾਅਦ ਫਰਦਰ ਐਕਸ਼ਨ ਨਹੀਂ ਹੋਇਆ ਜਿਹੜੀ ਸਟੇਟ ਵੱਲੋਂ ਜਿਹੜੀ ਅਥਾਰਾਈਜੇਸ਼ਨ ਹੁੰਦੀ ਹੈ ਕੁਝ ਲੋਕ ਪਾਏ ਗਏ ਨੇ ਉਹ ਉਹਨੂੰ ਕਹਿੰਦੇ ਕਿ ਵੋਲੰਟੇਰੀਲੀ ਆਏ ਨੇ ਆ ਕਿ ਆਪਣੇ ਆਪ ਆਏ ਨੇ ਤੇ ਆਪਣਾ ਨਸ਼ਾ ਛੱਡਣ ਵਾਸਤੇ ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਸਾਡੇ ਨੋਟਲ ਅਫਸਰ ਡਾਕਟਰ ਗੁਰਿੰਦਰ ਵੀਰ ਦੇ ਨੇ ਤੇ ਰੀਹੈਬਿਲਿਟੇਸ਼ਨ ਸੈਂਟਰ ਦੇ ਚੈਕਿੰਗ ਵਾਸਤੇ ਇੱਕ ਟੀਮ ਮਾਈ ਹੈ ਇਹਦੇ ਵਿੱਚ ਪਾਇਆ ਗਿਆ ਸੀਗਾ ਕਿ ਸੈਂਟਰ ਦੀ ਇੱਕ ਇਨਸਪੈਕਸ਼ਨ ਹੋਈ ਸੀ 2021 ਦੇ ਵਿੱਚ ਇਹਨਾਂ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ ਸਮ ਹਾਉ ਕੋਈ ਨੋਰਮਸ ਫੁੱਲਫਿਲ ਨਹੀਂ ਕੀਤੇ ਜਾਂ ਕਿਸੇ ਕਾਰਨ ਤੋਂ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀਗੇ ਬਟ ਵਿਦਾਊਟ ਆਫ ਪੇਸ਼ੈਂਟ ਪੇਸ਼ੈਂਟਸ ਐਡਮਿਟ ਕਰ ਰਹੇ ਸੀਗੇ ਅਸੀਂ ਆ ਕੇ ਦੇਖਿਆ ਕਿ ਪੰਜ ਪੇਸ਼ੈਂਟਸ ਤੇ ਦਾਖਲ ਸੀਗੇ ਪੇਸ਼ੈਂਟਸ ਨੂੰ ਦੱਸਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਹੀ ਦਾਖਲ ਹੋਏ ਹ ਇਲਾਜ ਕਰਨ ਲਈ ਪਾਸ਼ੀਐਂਟਸ ਨੂੰ ਅਸੀਂ ਹੁਣ ਸਿਵਲ ਹਸਪੀਟਲ ਲੱਗੇ ਸਾਡੇ ਕੋਲ ਖੇਮ ਕਰਨੇ ਆ ਪੱਟੀ ਦੋਚ ਅਸੀਂ ਸ਼ਿਫਟ ਕਰ ਲਾਂਗੇ ਜਿਹੜੇ ਵੀ ਹੈਗੇ ਨੇ ਔਰ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਇਨਫਾਰਮ ਕਰ ਦਿੱਤਾ ਹੋਇਆ ਅਦੀ ਫਰਦਰ ਜੋ ਵੀ ਰਿਪੋਰਟ ਹੈਗੀ ਅਸੀਂ ਡੀਸੀ ਸਾਹਿਬ ਨੂੰ ਸਬਮਿਟ ਕਰਾਂਗੇ ਕਿ ਇਹ ਸੈਂਟਰ ਜਿਹੜਾ ਸੀਗਾ ਬਿਨਾਂ ਪਰਮਿਸ਼ਨ ਤੋਂ ਜਿਹੜਾ ਪੇਸ਼ੀਐਂਟ ਐਡਮਿਟ ਕਰ ਰਿਹਾ ਸੀਗਾ ਜੋ ਵੀ ਅੱਗੇ ਸਾਨੂੰ ਡਾਇਰੈਕਸ਼ਨਸ ਆਉਣਗੀਆਂ ਉਹਦੇ ਅਕੋਰਡਿੰਗ ਦੇ ਸੀਤ ਪੱਤਰ ਜੋ ਵੀ ਐਕਸ਼ਨ ਲੈਣੇ ਹੋਣਗੇ